सीएम साहब ਦਾ ਡੈਡ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅਮਰਸ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ ਜਿੱਥੇ ਅਸੀਂ 7 ਬੜੇ ਸਫਿਸਟੀਕੇਟਿਡ ਵੈਪਨ ਫੜੇ ਹੈ ਔਰ 4 ਦੋਸ਼ੀਏ ਚ ਗ੍ਰਿਫਤਾਰ ਹੋਏ ਨੇ ਇਹ ਸਾਰਾ ਨੈਟਵਰਕ ਕ੍ਰਾਸ ਬਾਰਡਰ ਪਾਕਿਸਤਾਨ ਬੇਸਡ ਜਿਹੜੇ ਸਮਗਨਰਸ ਦੇ ਥਰੂ ਵਾਇਰ ਡਰੋਨ ਪੁਸ਼ਿੰਗ ਹੋਇਆ ਹੈ ਇੰਡੀਆ ਦੇ ਵਿੱਚ ਪਰ ਇਹ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ ਹੋਏ ਨੇ ਇਹ ਸੱਤ ਪਿਸਟਲ ਜਿਹੜੇ ਐ ਇਹਦੇ ਚੋਂ ਇੱਕ ਹੈਗਾ 9mm ਦਾ ਚਾਰ ਹੈਗੇ 0.30 ਬੋਰ ਦੇ ਉਹਦੇ ਚ ਇੱਕ ਗਲੌਕ ਵੀ ਹੈ ਇਹ ਬੜੇ ਸਫਿਸਟੀਕੇਟਡ ਚਾਈਨੀਜ਼ ਪਿਸਟਲ ਨੇ 2.32 ਬੋਰ ਦੇ ਪਿਸਟਲ ਵੀ ਹੈਗੇ ਆ 6 ਲਾਈਵ ਕਾਟਰੇਜਸ ਨੇ ਇੱਕ ਮੋਟਰਸਾਈਕਲ ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮ ਕਰਨ ਏਰੀਏ ਦਾ ਸਿਕੰਦਰਜੀਤ ਸਿੰਘ ਤੇ ਉਹ ਕੋਦੇ ਨਾਲ ਇੱਕ ਜੂਵినਾਈਲ ਹੈ ਇਹ ਕਾਫੀ ਦੇਰ ਤੋਂ ਖੇਮਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਆ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ ਪਾਕਿਸਤਾਨ ਤੋਂ ਸਪੈਸ਼ਲ ਕਨਸਾਈਨਮੈਂਟਸ ਮੰਗਾ ਰਹੇ ਆ ਔਰ ਅਗੇ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜਿਆ ਜਿਹੜੇ ਦੂਜੇ ਦੋ ਦੋਸ਼ੀ ਨੇ ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ ਇਹ ਤਰਨਤਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹ ਸੋਨੂੰ ਮੋਟਾ ਗੈਂਗ ਨਾਲ ਰਿਲੇਟਡ ਨੇ ਇਹਨਾਂ ਨੇ ਇੱਕ ਕਨਸਾਈਨਮੈਂਟ ਮੰਗਾਈਆਂ ਸੀਗੀਆਂ ਕਿਉਂਕਿ ਜੱਗੂ ਭਗਵਾਨਪੁਰੀਏ ਗੈਂਗ ਨਾਲ ਦੀ ਲਾਕ ਡਾਟ ਹੈ ਸੋ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰिवेंट ਸਾਡੇ ਏਰੀਆ 'ਚ ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਆ 'ਚ ਕ੍ਰਾਈਮ ਪ੍ਰिवेंट ਹੋਇਆ ਸਪੈਸ਼ਲੀ ਆਰਗੇਨਾਈਜ਼ ਕ੍ਰਾਈਮ ਜਾਂ ਗੈਂਗਸਟਰ ਕ੍ਰਾਈਮ ਕਿਉਂਕਿ ਬੜੇ ਮਾਰੂ ਹਥਿਆਰ ਨੇ ਇਹਨਾਂ ਨਾਲ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ ਚ ਵੀ ਓਵਰ ਆਲ ਜਿਹੜੀ ਸਿਕਿਉਰਟੀ ਹੈ ਅਮਨ ਸ਼ਾਂਤੀ ਹੈ ਉਹ ਪੰਗ ਹੁੰਦੀ ਹੈ ਇੱਥੇ। ਇਹਦੇ ਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਜਿਹੜਾ ਜੁਵినਾਈਲ ਫੜਿਆ ਉਹਦਾ ਫਾਦਰ ਹੈਗਾ ਐਬਸਕੌਂਡਿੰਗ ਹੈ ਉਹ ਇਸ ਕੇਸ ਚ ਵੀ ਸਾਨੂੰ ਵਾਂਟਡ ਹੈ। ਉਹ ਆਪਣੇ ਆਰਮਜ਼ ਤੇ ਡਰੱਗ ਦੋਨਾਂ ਦੀ ਸਮਗਲਿੰਗ ਦੇ ਵਿੱਚ ਕਾਫੀ ਧੇਰ ਤੋਂ ਖੋਬਿਆ ਹੋਇਆ ਔਰ ਉਹ ਉਹਦੀ ਤਲਾਸ਼ ਚੱਲ ਜਾਰੀ ਹੈ ਜਿਹੜਾ ਆਪਣਾ ਉਹਦਾ ਜੁਵినਾਈਲ ਬੱਚਾ ਹੈ। ਉਨੇ ਵੀ ਐਸੇ ਕੰਮ ਚ ਆਪ ਹੀ ਜੋੜਿਆ ਸੀਗਾ ਤੇ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਅਸੀਂ ਬਣਾਈਆਂ ਜਲਦੀ ਫਰਿਆ ਜਾਏਗਾ ਇਹਦੇ ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਕਿ ਉਹੀ बार-बार ਕਿ ਪਾਕਿਸਤਾਨ ਤੋਂ ਲੀਥਲ ਵੈਪਨ ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਾਈਮਨਲਸ ਪਹੁੰਚਦੇ ਆ ਉਹਦੇ ਨਾਲ ਜਿਹੜਾ ਸਾਡੇ ਏਰੀਆ ਦੇ ਵਿੱਚ ਉਹ ਕ੍ਰਾਈਮ ਕਰਨ ਦੇ ਵਿੱਚ ਜਿਹੜੇ ਵੈਪਨਸ ਯੂਜ਼ ਹੁੰਦੇ ਆ ਸੋ ਮੈਂ ਇਹਦੇ ਵਿੱਚ ਜਿਹੜੇ ਦੋ ਮੇਨ ਰੋਲ ਨੇ ਸਾਡੇ ਡੀਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਏਡੀਸੀਪੀ ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲ ਜੀ ਤੇ ਜਸਪਾਲ ਸਾਡੇ ਏਸੀਪੀ ਹਰਬਿੰਦਰ ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਐਚਓ ਗੇਟ ਕੀਮਾ ਔਰ ਰਵੀ ਸਾਡੇ ਇੰਚਾਰਜ ਸੀਆਈਏ 2 ਓਵਰ ਆਲ ਸੁਪਰਵੀਜ਼ਨ ਜਿਹੜੀ ਆਲਮ ਦੀ ਸਾਡੇ ਡੀਸੀਪੀ ਲੌਂਡਰ ਆਰਡਰ ਦੀ ਹੈ ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਦਨਾ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਜੁੜਿਆ ਦੋਨਾਂ ਚ ਗੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸ ਮਗਨਰਸ ਦੇ ਥਰੂ ਹੀ ਇਹ ਜਿਹੜੇ ਹਥਿਆਰ ਵੇਚੇ ਗਏ ਨੇ ਵੱਖ-ਵੱਖ ਮੋਡਿਊਲ ਚ ਥੈਂਕ ਯੂ ਜੀ